ਸੋਨਾਲੀਕਾ ਇਹ ਆ ਗਿਆ ਜੀ D I ਪੈਂਤੀ R X ਵਾਲਾ, ਰਿਵਰਸ ਪੀਟੀਓ ਵਾਲਾ।
ਆਰ ਐਕਸ, ਹਾਂਜੀ, ਸਿਕੰਦਰ।
ਸਿਕੰਦਰ ਹੀ ਸਿਕੰਦਰ ਆ ਗਿਆ, ਉਨਤਾਲੀ horse power, H D M heavy duty ਮਿਲ ਠੀਕ ਹੈ ਜੀ।
ਹਾਂਜੀ ਹਾਂ, double clutch ਆ ਵੀਰੇ, ਰਿਵਰਸ ਪੀਟੀਓ ਆ, ਡਬਲ ਡਿਸਟ੍ਰੀਬਿਊਟਰ ਆ। ਡਿਮਾਂਡ ਵੀਰੇ ਇਹਦੀ ਹੈਗੀ ਆ ਚਾਰ ਲੱਖ ਤੇ ਦਸ ਹਜ਼ਾਰ ਰੁਪਿਆ, ਇਹ ਆਪਾਂ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਟਰੈਕਟਰ ਦੇ ਦਿਆਂਗੇ।
ਹਾਂਜੀ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦਾ ਟਰੈਕਟਰ ਬਈ ਤੁਹਾਨੂੰ ਇਹ ਮਿਲ ਜੂ, ਪੱਚੀ ਹਜ਼ਾਰ ਦਾ ਡਿਸਕਾਊਂਟ ਹੋ ਗਿਆ। ਸੱਠ ਉਣੰਜਾ ਜੀ, ਸੱਠ ਉਣੰਜਾ।
ਪ੍ਰੀਤ ਸੱਠ ਉਣੰਜਾ ਜੀ।
ਟੂ ਸਪੀਡ ਹੈ ਥ੍ਰੀ ਜੀ?
ਹਾਂਜੀ, ਆ ਟੂ ਸਪੀਡ ਹੈ ਵੀਰੇ ਇਹ।
ਟੂ ਸਪੀਡ ਦੇ ਵਿੱਚ ਆ ਗਿਆ ਜੀ।
ਡਿਮਾਂਡ ਵੀਰੇ ਇਹਦੀ ਵੀ ਚਾਰ ਲੱਖ ਦਸ ਹਜ਼ਾਰ ਰੁਪਿਆ, ਇਹ ਟਰੈਕਟਰ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਇਆ ਦੇ ਦਿਆਂਗੇ।
ਹਾਂਜੀ, ਤਿੰਨ ਲੱਖ ਅੱਸੀ ਹਜ਼ਾਰ ਦਾ ਇਹ ਮਿਲ ਜੂ, ਇਹ ਚੋਂ ਤੀਹ ਹਜ਼ਾਰ ਡਿਸਕਾਊਂਟ। ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਮੇਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ, ਇਹ ਵੀਰ ਨਾਲ ਕਰਦੇ ਆ ਗੱਲਬਾਤ ਕਿੰਨੇ ਟਰੈਕਟਰ ਲੈ ਕੇ ਆਏ। ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ, ਠੀਕ ਠਾਕ ਵੀਰੇ, ਵਧੀਆ, ਚੜ੍ਹਦੀ ਕਲਾ।
ਕਿੰਨੇ ਟਰੈਕਟਰ ਹੈ ਜੀ ਆਪਣੇ ਕੋਲੇ?
ਆਪਣੇ ਕੋਲੇ ਬਾਈ ਜੀ ਪੰਜ ਟਰੈਕਟਰ ਨੇ।
ਪੰਜ ਟਰੈਕਟਰ ਨੇ। ਕਾਪੀ ਕਾਗਜ਼ਾਂ ਦੇ ਕਿਵੇਂ ਹੋਣਗੇ ਜੀ?
ਹਾਂਜੀ, ਕਾਪੀ ਕਾਗਜ਼ਾਂ ਦੇ ਵੀਰੇ ਓਕੇ ਹੋਣਗੇ ਜਮਾ।
ਠੀਕ ਹੈ। ਲੋਨ ਵਗੈਰਾ ਜੀ?
ਹਾਂ, ਲੋਨ ਵਗੈਰਾ ਜੇ ਅਗਲੇ ਨੇ ਪਾਰਟੀ ਨੇ ਕਰਾਉਣਾ ਹੋਇਆ ਤਾਂ ਹੋ ਜਾਊਗਾ ਵੀਰੇ। ਜਿਹੜੇ ਹੋਣ ਦੇ ਯੋਗ ਨੇ, ਜਿਹੜਾ ਨੀਵਾਂ ਮਾਡਲ ਟਰੈਕਟਰ ਆ ਉਹਦੇ ਤੇ ਨਹੀਂ ਹੋਣਾ ਦੇਖੋ।
ਠੀਕ ਹੈ ਜੀ, ਠੀਕ ਹੈ। ਪੁਰਾਣਾ ਟਰੈਕਟਰ ਵੀ ਕੱਟ ਲਓਗੇ ਜੀ?
ਹਾਂ, ਪੁਰਾਣਾ ਟਰੈਕਟਰ ਵੀ ਕੱਟ ਲਾਂਗੇ ਵੀਰੇ।
ਮੰਡੀ ਤੋਂ ਬਿਨਾਂ ਆਪਣਾ ਪਿੰਡ ਕਿਹੜਾ ਰਹਿ ਜਾਂਦਾ ਜੀ?
ਮੰਡੀ ਤੋਂ ਬਿਨਾਂ ਆਪਣਾ ਪਿੰਡ ਵੀਰੇ ਮੌੜ ਮਕਸੂਥਾ ਪਿੰਡ ਆ ਮੇਰਾ, ਤਪਾ ਤੇ ਬਰਨਾਲਾ ਸ਼ਹਿਰ ਪੈ ਜਾਂਦਾ।
ਹਾਂਜੀ,
ਉਧਰੋਂ ਪੱਖੋ ਕੈਂਚੀਆਂ ਬਸ ਵਿਚਾਲੇ ਦੇ ਸੈਂਟਰ ਜੇ ਚ ਆ ਜਾਂਦਾ। ਅਠਾਰਾਂ ਕਿਲੋਮੀਟਰ ਬਰਨਾਲੇ ਤੋਂ ਪੈਂਦਾ, ਤਪੇ ਤੋਂ ਪੰਦਰਾਂ ਕੁ ਪੈਂਦਾ, ਭਦੌੜ ਤੋਂ ਵੀ ਪੰਦਰਾਂ ਕੁ ਪੈਂਦਾ।
ਠੀਕ ਆ ਜੀ।
ਹਾਂਜੀ,
ਟਰੈਕਟਰ ਬਾਰੇ ਕਰਦੇ ਹਾਂ ਗੱਲਬਾਤ ਜੀ। ਸੋਨਾਲੀਕਾ ਆ ਗਿਆ, ਕਿੰਨੇ ਮਾਡਲ ਹੈ ਜੀ ਇਹ?
ਇਹ ਸੋਨਾਲੀਕਾ ਵੀਰੇ ਦੋ ਹਜ਼ਾਰ ਅਠਾਰਾਂ ਮਾਡਲ ਆ ਤੇ
ਸੋਨਾਲੀਕਾ ਇਹ ਆ ਗਿਆ ਜੀ D I ਪੈਂਤੀ R X ਵਾਲਾ, ਰਿਵਰਸ ਪੀਟੀਓ ਵਾਲਾ।
ਆਰ ਐਕਸ, ਹਾਂਜੀ, ਸਿਕੰਦਰ।
ਸਿਕੰਦਰ ਹੀ ਸਿਕੰਦਰ ਆ ਗਿਆ, ਉਨਤਾਲੀ horse power, H D M heavy duty ਮਿਲ।
ਹਾਂਜੀ ਹਾਂ, double clutch ਆ ਵੀਰੇ, ਰਿਵਰਸ ਪੀਟੀਓ ਆ, ਡਬਲ ਡਿਸਟ੍ਰੀਬਿਊਟਰ ਆ।
ਠੀਕ ਆ ਜੀ, ਫੁੱਲ ਟੌਪ ਮਾਡਲ ਆ।
ਹਾਂਜੀ ਹਾਂ, ਫੁੱਲ ਟੌਪ ਮਾਡਲ ਆ, ਪਾਵਰ ਸਟੀਅਰਿੰਗ ਆ।
ਠੀਕ ਆ ਜੀ, ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ ਜੀ।
ਹਾਂਜੀ ਹਾਂਜੀ, ਤੇਰਾਂ ਦੇ ਟਾਇਰਾਂ ਚ ਆ ਜੀ, ਟਾਇਰ ਨਾਲ ਦੇ ਆ ਵੀਰੇ।
ਟਾਇਰ ਟਾਇਰ ਨਾਲ ਦੇ ਆ ਬਾਈ? ਤੇਰਾਂ ਦੇ ਟਾਇਰ ਆ। ਕਿੰਨੇ ਪੈਸੇ ਟਾਇਰਾਂ ਦੀ ਕੰਡੀਸ਼ਨ ਜੀ?
ਹਾਂ, ਨਾਲ ਦਾ ਚੌਕੜਾ ਤਕਰੀਬਨ ਪਝੱਤਰ ਤੋਂ ਅੱਸੀ ਪੈਸੇ ਪਿਆ ਹੈਗਾ, ਪੋਲੋ ਦੇ ਟਾਇਰ ਆ।
ਠੀਕ ਆ ਜੀ, ਕੰਪਨੀ ਦੇ ਟਾਇਰ ਆ। ਰਿਵਰਸ ਪੀਟੀਓ ਵਾਲਾ ਟਰੈਕਟਰ ਆ ਗਿਆ ਜੀ, ਡਬਲ ਹੀ ਪੰਪ ਆ ਤੇ ਡਬਲ ਡਿਸਟ੍ਰੀਬਿਊਟਰ ਲੱਗਿਆ ਪਿਆ ਟਰੈਕਟਰ ਨੂੰ। ਤੇ ਕਿੰਨੇ ਘੰਟੇ ਚੱਲਿਆ ਪਿਆ ਜੀ?
ਇਹ ਵੀਰੇ ਇੱਕ ਹਜ਼ਾਰ ਸੱਤਰ ਘੰਟੇ ਚੱਲਿਆ ਹੋਇਆ ਹੁਣ।
ਠੀਕ ਆ ਜੀ, ਪੰਜਾਬ ਦਾ ਨੰਬਰ ਆ।
ਹਾਂਜੀ ਹਾਂ, ਪੰਜਾਬ ਦਾ ਨੰਬਰ ਹੈ ਆ, ਬੰਪਰ ਤੇ ਨੰਬਰ ਲਿਖਿਆ ਹੋਇਆ, ਮਰਵਾ ਦਿਓ ਝਾਤ ਮਾੜੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਰੰਗ ਪੇਂਟ ਦਾ ਵੀਰੇ ਬੰਪਰ ਤੋਂ ਲੈ ਕੇ ਪਿੱਛੇ ਤੱਕ ਰੇਨ ਵਾਲਾ।
ਤੇ ਰੰਗ ਪੇਂਟ ਦਾ ਜੀ? ਠੀਕ ਆ ਜੀ, ਠੀਕ ਆ ਬਾਈ।
ਹਾਂ,
ਤੇ ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ ਵੀਰੇ ਇਹਦੀ ਹੈਗੀ ਆ ਚਾਰ ਲੱਖ ਤੇ ਦਸ ਹਜ਼ਾਰ ਰੁਪਿਆ, ਇਹ ਆਪਾਂ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਟਰੈਕਟਰ ਦੇ ਦਿਆਂਗੇ।
ਹਾਂਜੀ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦਾ ਟਰੈਕਟਰ ਬਈ ਤੁਹਾਨੂੰ ਇਹ ਮਿਲ ਜੂ, ਪੱਚੀ ਹਜ਼ਾਰ ਦਾ ਡਿਸਕਾਊਂਟ ਹੋ ਗਿਆ।
ਹਾਂਜੀ,
ਅੱਗੇ ਆ ਗਿਆ ਜੀ ਪ੍ਰੀਤ ਸੱਠ ਉਣੰਜਾ ਜੀ, ਸੱਠ ਉਣੰਜਾ।
ਪ੍ਰੀਤ ਸੱਠ ਉਣੰਜਾ ਜੀ।
ਟੂ ਸਪੀਡ ਹੈ ਥ੍ਰੀ ਜੀ?
ਹਾਂਜੀ, ਆ ਟੂ ਸਪੀਡ ਹੈ ਵੀਰੇ ਇਹ,
ਟੂ ਸਪੀਡ ਦੇ ਵਿੱਚ ਆ ਗਿਆ ਜੀ ਪ੍ਰੀਤ।
ਦੋ ਹਜ਼ਾਰ ਤੇ ਇੱਕੀ ਮਾਡਲ ਆ ਬਾਈ ਜੀ, ਬਾਈ ਦੀ ਕਾਪੀ ਆ।
ਦੋ ਇੱਕੀ ਮਾਡਲ ਹੈ, ਬਾਈ ਦੀ ਕਾਪੀ ਆ।
ਹਾਂਜੀ
ਇਹਦੇ ਵੀ ਡਬਲ ਪੰਪ ਡਬਲ ਡਿਸਟ੍ਰੀਬਿਊਟਰ ਹੈ ਜੀ,
ਹਾਂਜੀ ਹਾਂ, ਇਹਦੇ ਵੀ ਪਾਵਰ ਸਟੀਅਰਿੰਗ ਆ ਗਿਆ ਜੀ, ਰਿਵਰਸ ਰਿਵਰਸ ਪੀਟੀਓ ਆ, ਡਬਲ ਡਿਸਟ੍ਰੀਬਿਊਟਰ ਆ ਤੇ ਪਾਵਰ ਸਟੀਅਰਿੰਗ ਹੈਗਾ, ਨਾਲ ਦੇ ਟਾਇਰਾਂ 'ਚ ਆ ਗਿਆ।
ਪਾਵਰ ਸਟੀਅਰਿੰਗ ਆ ਰਿਹਾ ਜੀ ਦੋਨੇ ਪਾਸੇ। ਹਾਂਜੀ ਹਾਂਜੀ, ਕੀ ਕੰਡੀਸ਼ਨ ਆ ਟਾਇਰਾਂ ਦੀ ਜੀ?
ਟਾਇਰ ਇਹਦੇ ਵੀ ਵੀਰੇ ਪਝੱਤਰ ਤੋਂ ਅੱਸੀ ਪੈਸੇ ਟਾਇਰ ਇਹਦੇ ਨੇ।
ਪਚੱਤਰ ਅੱਸੀ ਪੈਸੇ ਨਾਲ ਦੇ ਆ ਬਾਈ?
ਗੁੱਡੀਅਰ ਦਾ ਚੌਕੜਾ ਹੈਗਾ ਇਹਦੇ। ਹਾਂਜੀ ਹਾਂ, ਨਾਲ ਦੇ ਨੇ।
ਠੀਕ ਹੈ ਜੀ, ਨਾਲ ਦੇ ਟਾਇਰ ਆ, ਫਾਈਬਰ ਵਾਲੀ ਹੁੱਡ ਲੱਗੀ ਆ।
ਮਗਰ ਰਿੰਮਾਂ ਰੁੰਮਾਂ ਤੱਕ ਸਾਰਾ ਵੀਰੇ ਮਰਵਾ ਦੇ ਕੈਮਰਾ।
ਠੀਕ ਹੈ ਜੀ, ਰਿਮ ਰੁਮ ਵੀ ਦੇਖ ਸਕਦੇ ਹੋ, ਕੰਡੀਸ਼ਨ ਰਿਮਾਂ ਰੁਮਾਂ ਦੀ, ਮਰਾੜਾਂ ਦੀ ਐ ਵਧੀਆ ਲੱਗੇ ਹੋਏ ਆ ਬਈ, ਸਕੰਜੇ ਸਕੁੰਜੇ ਵੀ, ਇੰਡੀਕੇਟਰ ਨਾ ਟੁੱਟ ਜਾਣ।
ਹਾਂ
ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ। ਇੱਕੀ ਮਾਡਲ ਜੀ,
ਛੱਤ, ਹਾਂ, ਛਤਰੀ ਦੂਜੀ ਲੱਗੀ ਹੋਈ ਹੈ ਫਾਈਬਰ ਦੀ ਵੀਰੇ।
ਹੁੱਡ ਲੱਗੀ ਹੈ ਜੀ ਫਾਈਬਰ ਵਾਲੀ।
ਹਾਂ, ਬੰਪਰ ਵਧੀਆ ਲੱਗਿਆ ਹੋਇਆ ਹੈ।
ਪੰਜਾਬ ਦਾ ਨੰਬਰ ਆ ਗਿਆ।
ਹਾਂ, ਪੰਜਾਬ ਦਾ ਨੰਬਰ ਹੈ।
ਕੀ ਡਿਮਾਂਡ ਆ ਜੀ ਇਹਦੀ?
ਡਿਮਾਂਡ ਵੀਰੇ ਇਹਦੀ ਵੀ ਚਾਰ ਲੱਖ ਦਸ ਹਜ਼ਾਰ ਰੁਪਿਆ, ਇਹ ਟਰੈਕਟਰ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਇਆ ਦੇ ਦਿਆਂਗੇ।
ਹਾਂਜੀ, ਤਿੰਨ ਲੱਖ ਅੱਸੀ ਹਜ਼ਾਰ ਦਾ ਇਹ ਮਿਲ ਜੂ, ਇਹ ਚੋਂ ਤੀਹ ਹਜ਼ਾਰ ਡਿਸਕਾਊਂਟ।
ਹਾਂਜੀ।
ਅੱਗੇ ਆ ਗਿਆ ਜੀ ਅੱਠ ਪਚਵੰਜਾ ਜੀ, ਡਾਊਨ ਮਾਡਲ ਆ ਗਿਆ ਨਾ ਜੀ,
ਇਹ ਹਾਂ, ਇਹ ਦੋ ਹਜ਼ਾਰ ਪੰਜ ਮਾਡਲ ਆ ਵੀਰੇ। ਇਹ ਵੀ ਪੰਜ ਮਾਡਲ ਦੇ ਹਿਸਾਬ ਨਾਲ ਟਰੈਕਟਰ ਬਹੁਤ ਜ਼ਿਆਦਾ ਸਾਫ਼ ਪਿਆ ਹੈਗਾ।
ਪੰਜ ਮਾਡਲ ਆ। ਠੀਕ ਹੈ ਜੀ।
ਪੰਜ ਮਾਡਲ ਚ ਇੰਨਾ ਸਾਫ਼ ਟਰੈਕਟਰ ਆਮ ਤੌਰ ਤੇ ਮਿਲਣਾ ਦਸ ਵੀਹ ਪਰਸੈਂਟ ਚਾਂਸ ਹੀ ਹੁੰਦੇ ਆ। ਤੇ
ਇਹ ਆ ਗਿਆ ਜੀ ਡੀਲਕਸ ਮਾਡਲ, ਗੋਲ ਹਾਂਡੀ ਵਾਲਾ। ਫਰੰਟ ਵਾਲੇ ਟਾਇਰ ਤਾਂ ਬਿਲਕੁਲ ਨਵੇਂ ਆ ਗਏ ਜੀ।
ਹਾਂਜੀ, ਤੇ ਮਗਰਲੇ ਟਾਇਰ ਵੀਰੇ ਜੇਕੇ ਦੇ ਇਹਦੇ ਮੋਟੀ ਗੁੱਡੀ ਦੇ।
ਠੀਕ ਆ ਜੀ,
ਹਾਂ, ਪਝੱਤਰ ਕੁ ਪੈਸੇ ਟਾਇਰ ਆ, ਸੱਤਰ ਤੋਂ ਪਝੱਤਰ ਪੈਸੇ ਟਾਇਰ ਨੇਗੇ।
ਤੇਰਾਂ ਵਾਲੇ ਜੀ।
ਹਾਂ, ਤੇਰਾਂ ਵਾਲੇ।
ਮਰਾੜ ਮਰੂੜ ਨਾਲ ਦੀ ਆ ਬਾਈ?
ਹਾਂ, ਮਰਾੜ ਬਰੂੜ ਨਾਲ ਦੇ ਆ ਵੀਰੇ, ਜਮਾ ਓਕੇ ਆ, ਕਿਸੇ ਪਾਸਿਓਂ ਗਲੇ ਗੁਲੇ ਨਹੀਂ ਹੈਗੇ। ਹਾਂ, ਪੂਰੇ ਕੰਡੀਸ਼ਨ ਸਾਫ਼ ਪਈ ਆ, ਮਗਰ ਹੁੱਕ ਹੱਕ ਜਮਾ ਰਹੇ ਨਾਲ, ਛੇ ਝੀਰੀ ਚ ਆ।
ਕੰਡੀਸ਼ਨ ਚੈੱਕ ਕਰਵਾ ਦਿੰਨੇ ਆ। ਮਗਰਾੜਾ ਛੇ ਝਰੀ ਦੇ ਵਿੱਚ ਆ ਗਿਆ।
ਹਾਂਜੀ
ਇਹ ਇੱਕ ਇੱਕੀ ਝਰੀ ਚ ਆ ਜਾਂਦੇ, ਇੱਕ ਛੇ ਚ, ਇਹ ਛੇ ਵਾਲਾ।
ਹਾਂਜੀ,
ਠੀਕ ਆ, ਪੰਜਾਬ ਦਾ ਨੰਬਰ ਜੀ।
ਪੰਜਾਬ ਦਾ ਨੰਬਰ ਆ ਬਾਈ ਜੀ।
ਠੀਕ ਆ ਜੀ, ਮਾਡਲ ਪੰਜ, ਡਿਮਾਂਡ ਜੀ।
ਡਿਮਾਂਡ ਇਹਦੀ ਦੋ ਪਝੱਤਰ ਹੈ, ਦੋ ਲੱਖ ਸੱਠ ਹਜ਼ਾਰ ਰੁਪਏ ਦੇ ਦਿਆਂਗੇ ਜੀ।
ਠੀਕ ਆ ਜੀ।
ਆਹ ਪਚਾਨਵੇਂ ਸੌ ਮੈਸੀ ਬਾਈ ਜੀ।
ਹਾਂਜੀ, ਮੈਸੀ ਆ ਗਿਆ ਬਾਈ ਪਚਾਨਵੇਂ ਸੌ। ਇਹ ਟੂ ਸਪੀਡ ਦੇ ਵਿੱਚ ਆ ਗਿਆ ਜੀ,
ਹਾਂ ਹਾਂਜੀ,
ਟੂ ਸਪੀਡ ਦੇ ਵਿੱਚ ਆ ਗਿਆ। ਇਹਦੇ ਟਾਇਰਾਂ ਦੀ ਬਈ ਕੀ ਕੰਡੀਸ਼ਨ ਰਹੂਗੀ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਬਾਈ ਜੀ।
ਅਠਾਰਾਂ ਮਾਡਲ ਆ।
ਹਾਂ, ਗੁੱਡੀਅਰ ਦੇ ਟਾਇਰ ਆ ਇਹਦੇ।
ਹਾਂਜੀ, ਨਾਲ ਦੇ ਆ ਬਾਈ?
ਇਹਦੇ ਟਾਇਰ ਹੈਗੇ ਹੈਗੇ ਪਝੱਤਰ ਅੱਸੀ ਪੈਸੇ ਟਾਇਰ ਵੀਰੇ।
ਚੇਂਜ ਆ, ਨਾਲ ਦੇ ਆ ਕਿ ਦੁਬਾਰੇ ਦੇ ਆ ਬਾਈ?
ਇਹਦਾ ਨਹੀਂ ਯਾਰ ਵੀਰੇ ਕਨਫਰਮ ਹੈਗਾ ਵੀ ਨਾਲ ਦੇ ਆ ਕਿ ਕਿਵੇਂ।
ਠੀਕ ਆ ਜੀ, ਪਚੱਤਰ ਅੱਸੀ ਪੈਸੇ ਟਾਇਰ ਆ, ਸੋਲਾਂ ਦੇ ਟਾਇਰਾਂ 'ਚ ਆ ਗਿਆ ਜੀ,
ਹੂੰ ਲਵੀ ਨਾਲ ਦੇ ਟਾਇਰਾਂ 'ਚ ਆ, ਨਾਲ ਦੇ ਟਾਇਰਾਂ 'ਚ ਆ, ਇਹ ਨਾਲ ਦੇ ਟਾਇਰਾਂ 'ਚ ਆ ਵੀਰੇ, ਇਹ ਨਾਲ ਦੇ ਟਾਇਰਾਂ 'ਚ।
ਨਾਲ ਦੇ ਟਾਇਰਾਂ 'ਚ ਆ ਗਿਆ ਜੀ।
ਹਾਂਜੀ
ਇਹ ਵੀ ਪੰਜਾਬ ਦਾ ਨੰਬਰ ਆ ਗਿਆ ਟਰੈਕਟਰ, ਟੂ ਸਪੀਡ ਦੇ ਵਿੱਚ ਆ ਗਿਆ, ਅਠਾਰਾਂ ਮਾਡਲ ਆ ਤੇ ਬਲੂ ਪਾਈਪ ਲੱਗੀ ਹੋਈ ਆ ਟਰੈਕਟਰ ਦੇ, ਕੰਡੀਸ਼ਨ ਦਾ ਪੂਰਾ ਓਕੇ ਆ ਟਰੈਕਟਰ।
ਹਾਂਜੀ ਹਾਂ, ਕੰਡੀਸ਼ਨ ਦਾ ਪੂਰਾ ਓਕੇ ਆ ਵੀਰੇ, ਕਿਸੇ ਪਾਸੇ ਕੋਈ ਕਲਮ ਨਹੀਂ ਲੱਗੀ, ਸਾਰਾ ਰੀਜਨਲ ਆ।
ਠੀਕ ਆ ਜੀ, ਮਾਡਲ ਆ ਗਿਆ ਅਠਾਰਾਂ, ਡਿਮਾਂਡ ਜੀ।
ਹਾਂਜੀ ਹਾਂ, ਡਿਮਾਂਡ ਚਾਰ ਲੱਖ ਅਠਾਨਵੇਂ ਹਜ਼ਾਰ ਰੁਪਿਆ ਤੇ ਵੀਹ ਹਜ਼ਾਰ ਰੁਪਏ ਦੀ ਆਜੇ ਤੋਂ ਡਿਸਕਾਊਂਟ ਹੋ ਜਾਊਗਾ ਜੀ।
ਹਾਂਜੀ, ਵੀਹ ਹਜ਼ਾਰ ਦਾ ਇਹ 'ਚੋਂ ਹੋ ਜੂ ਡਿਸਕਾਊਂਟ।
ਹਾਂਜੀ ਹਾਂ
ਇਹ ਆ ਆ ਗਿਆ ਜੀ ਅੱਠ ਪਚਵੰਜਾ ਫੋਰ ਸਟਾਰ ਰਿਵਰਸ ਪੀਟੀਓ, ਇਹ double pump double distributor, full top model ਹੈ ਜੀ।
ਹਾਂਜੀ ਹਾਂ ਹਾਂ ਫੁੱਲ ਟੌਪ ਮਾਡਲ ਹੈ।
ਪੰਜਾਬ ਦਾ ਨੰਬਰ ਹੈ ਨਾ ਜੀ।
ਹਾਂ, ਪੰਜਾਬ ਦਾ ਨੰਬਰ ਹੈ।
ਟਾਇਰਾਂ ਦੀ ਬਈ ਕੀ ਕੰਡੀਸ਼ਨ ਰਹੂ ਜੀ?
ਟਾਇਰ ਵੀਰੇ ਹੈਗੇ ਇਹਦੇ ਪਝੱਤਰ ਤੋਂ ਅੱਸੀ ਪੈਸੇ।
ਪਝੱਤਰ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਹਾਂ ਹਾਂ, ਨਾਲ ਦਾ ਚੌਕੜਾ ਇਹਦਾ ਵੀ ਗੁੱਡੀਅਰ ਦਾ।
ਠੀਕ ਆ ਜੀ, ਠੀਕ ਆ ਬਾਈ। ਗੁੱਡੀਅਰ ਦਾ ਚੌਕੜਾ ਨਾਲ ਦਾ ਆ ਗਿਆ।
ਹਾਂਜੀ,
ਮਾਡਲ ਕਿੰਨੇ ਸੀਗਾ ਇਹ ਜੀ?
ਇਹ ਮਾਡਲ ਦੋ ਹਜ਼ਾਰ ਵੀਹ ਹੈ ਜੀ।
ਵੀਹ ਮਾਡਲ ਆ। ਡਿਮਾਂਡ ਇਹਦੀ ਕੀ ਕਰਦੇ ਹੋ ਜੀ?
ਡਿਮਾਂਡ ਇਹਦੀ ਵੀਰੇ ਊਂ ਤਾਂ ਲਿਖਿਆ ਜਾਇਜ਼ ਹੈ ਪੰਜ ਪਚਾਸੀ, ਵੀਹ ਹਜ਼ਾਰ ਰੁਪਏ ਦਾ ਡਿਸਕਾਊਂਟ ਹੋ ਜੂ ਇਹਦੇ ਚੋਂ।
ਵੀਹ ਹਜ਼ਾਰ ਦਾ ਡਿਸਕਾਊਂਟ ਇਹ ਚੋਂ ਕਰ ਦਾਂਗੇ।
ਹਾਂਜੀ,
ਤੇ ਹੋਰ ਵੀ ਟਰੈਕਟਰ ਹੁੰਦੇ ਆ ਬਈ ਆਪਣੇ ਕੋਲੇ?
ਹੋਰ ਵੀ ਹੁੰਦੇ ਆ ਵੀਰੇ ਟਰੈਕਟਰ।
ਠੀਕ ਆ ਜੀ।
ਹਾਂਜੀ ਹਾਂ,
ਇਹ ਪਿੰਡ ਜੀ ਆਪਣਾ ਕਿਹੜਾ?
ਪਿੰਡ ਆਪਣਾ ਮੌੜ ਹੈ ਜੀ, ਮੌੜ ਮਕਸੂਥਾ ਪਿੰਡ ਹੈ, ਤਪਾ, ਭਦੌੜ ਤੇ ਬਰਨਾਲਾ ਇਹਨਾਂ ਦੇ ਸੈਂਟਰ ਜੇ 'ਚ ਆ ਜਾਂਦਾ ਹੈਗਾ।
ਠੀਕ ਆ ਜੀ।
ਹਾਂ, ਇਹ ਸਾਨੂੰ ਤਿੰਨੇ ਸ਼ਹਿਰ ਪੈਂਦੇ ਆ। ਤੇ ਕੰਟੈਕਟ ਨੰਬਰ ਸਤਾਨਵੇਂ ਅੱਠ ਸੌ ਸੱਤ ਜ਼ੀਰੋ ਬੱਤੀ ਜ਼ੀਰੋ ਤਿੰਨ।
ਕੰਟੈਕਟ ਨੰਬਰ ਜੀ ਆਪਣਾ? ਹਾਂਜੀ, ਠੀਕ ਆ ਜੀ।
ਹਾਂਜੀ ਹਾਂ।
ਇਹ ਬਾਈ ਦਾ ਕੰਟੈਕਟ ਨੰਬਰ ਹੈ, ਸਕਰੀਨ ਤੇ ਵੀ ਚੱਲੂ ਬਾਈ ਦਾ ਕੰਟੈਕਟ ਨੰਬਰ। ਕੋਈ ਵੀ ਟਰੈਕਟਰ ਖਰੀਦਣਾ ਬਾਈ ਨੂੰ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।